ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੁਰਜੀਤ ਸਿੰਘ ਠੀਕਰੀਵਾਲਾ। ਅੱਜ ਆਪਾਂ ਕੀਤੇ ਆ ਸਾਜ਼ ਤਿਆਰ ਤੇ ਦੇਖਿਓ ਕਿਵੇਂ ਲੱਗੇ। ਤੇ ਇਹ ਕੀਤਾ ਤਾਊਸ ਤਿਆਰ ਆਪਾਂ ਸਾਰਾ, ਤੇ ਇੱਧਰ ਇਹਦੇ ਡਿਜ਼ਾਈਨ ਪਾਇਆ ਆਪਾਂ ਸਾਰਾ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੀ ਹੈ, ਪੂਰੀ ਰੀਝ ਦੇ ਨਾਲ ਸਾਜ਼ ਤਿਆਰ ਕੀਤਾ ਇਹ। ਦੇਖਿਓ। ਤੇ ਆਹ ਕੀਤੀ ਅਫਗਾਨੀ ਰਬਾਬ ਤਿਆਰ, ਸਾਰੇ ਡਿਜ਼ਾਈਨ ਵੀ ਪਾਏ ਆਪਾਂ ਇਹਦੇ ਉੱਤੇ। ਤਰਬ ਇਹ ਨਾਲ ਬੋਲੂਗੀ, ਇਹ ਨਹੀਂ ਹੈਗਾ ਵੀ ਨਾਲ ਨਾ ਬੋਲੇ ਤਰਬ, ਹਨਾ। ਕਈਆਂ ਤਰਬਾਂ ਹੀ ਨਹੀਂ ਬੋਲਦੀਆਂ। ਦੇਖ ਪਿੱਛੇ ਵੀ ਡਿਜ਼ਾਈਨ ਆਪਾਂ ਇਹਦੇ ਪਾਇਆ।